ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿਅਸਤ ਜਿਹੜੇ ਨੇ ਭੈਰੋ ਬਾਜ਼ਾਰ ਦੇ ਵਿੱਚ GST ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਜਲੰਧਰ ਦੇ ਭੈਰੋ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਛਾਪੇਮਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜ਼ਰੂਰੀ ਦਸਤਾਵੇਜ਼ ਜਿਹੜੇ ਨੇ ਉਹ GST ਵਿਭਾਗ ਵੱਲੋਂ ਲੈ ਕੇ ਗਏ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਜਿੱਥੇ ਇਹ ਛਾਪੇਮਾਰੀ ਕੀਤੀ ਗਈ ਹੈ। ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਛਾਪੇਮਾਰੀ ਕੀਤੀ ਜਾ ਰਹੀ ਸੀ, ਕਈ ਘੰਟੇ ਜਿਹੜੀ ਹੈ ਛਾਪੇਮਾਰੀ ਚੱਲੀ, ਉਸ ਦੌਰਾਨ ਨਾ ਗਾਹਕ ਨੂੰ ਅੰਦਰ ਆਉਣ ਦਿੱਤਾ ਗਿਆ ਤੇ ਨਾ ਹੀ ਕਿਸੇ ਅਧਿਕਾਰੀ ਨੂੰ ਬਾਹਰ ਜਾਣ ਦਿੱਤਾ ਗਿਆ। ਤਸਵੀਰਾਂ ਜਿਹੜੀਆਂ ਨੇ ਇਹ ਦੇਖ ਪਾ ਰਹੇ ਹੋ। GST ਵਿਭਾਗ ਦੀ ਕਾਰਵਾਈ ਦੌਰਾਨ ਕਿਸੇ ਵੀ ਕਰਮਚਾਰੀ ਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜਦਕਿ ਕਿਸੇ ਵੀ ਗਾਹਕ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। GST ਵਿਭਾਗ ਵੱਲੋਂ ਜਦੋਂ ਗੱਲ ਕੀਤੀ ਗਈ, GST ਵਿਭਾਗ ਦੇ ਮਹਿਲਾ ਕਰਮਚਾਰੀ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਜਿਹੜੇ ਅਧਿਕਾਰੀ ਜਸਕਰਨ ਸਿੰਘ ਬਰਾੜ ਦੇ ਹੁਕਮਾਂ ਦੇ ਤਹਿਤ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਹੈ। ਦਸਤਾਵੇਜ਼ਾਂ ਦੀ ਤਲਾਸ਼ੀ ਲਈ ਗਈ ਹੈ। ਅਧਿਕਾਰੀਆਂ ਵੱਲੋਂ ਜਿਹੜੇ ਨੇ ਜਾਂਚ ਸੰਬੰਧੀ ਦਸਤਾਵੇਜ਼ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ GST ਵਿਭਾਗ ਨੂੰ ਦੁਕਾਨ ਤੇ ਗਾਹਕ ਨੂੰ ਬਿਨਾਂ ਬਿੱਲ ਦੇ ਸਮਾਨ ਵੇਚਣ ਦੀ ਜਿਹੜੀ ਹੈ ਜਾਣਕਾਰੀ ਮਿਲੀ ਸੀ, ਜਿਸ ਦੇ ਆਧਾਰ ਤੇ ਹੁਣ GST ਵਿਭਾਗ ਨੇ ਇਹ ਛਾਪੇਮਾਰੀ ਕੀਤੀ ਹੈ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ, ਇਸ ਦੌਰਾਨ ਕਈ ਘੰਟੇ ਜਿਹੜੀ ਹੈ ਛਾਪੇਮਾਰੀ ਹੋਈ ਹੈ। ਮਹਿਲਾ ਅਧਿਕਾਰੀ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਇਸ ਦੌਰਾਨ ਤਸਵੀਰਾਂ ਵਿੱਚ ਵੀ ਤੁਸੀਂ ਵੇਖ ਪਾ ਰਹੇ ਹੋ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਛਾਪੇਮਾਰੀ ਕੀਤੀ ਜਾ ਰਹੀ ਸੀ, ਉਸ ਵੇਲੇ ਨਾ ਹੀ ਗਾਹਕ ਨੂੰ ਅੰਦਰ ਆਉਣ ਦਿੱਤਾ ਜਾ ਰਿਹਾ ਸੀ ਤੇ ਨਾ ਹੀ ਕਿਸੇ ਜਿਹੜੇ ਅਧਿਕਾਰੀ ਨੂੰ ਉਸ ਬਾਹਰ ਜਾਣ ਦਿੱਤਾ ਸੀ ਜਾ ਰਿਹਾ ਸੀ। ਜਿਸ ਵਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਜਲੰਧਰ ਦੇ ਇਹ ਭੈਰੋ ਬਾਜ਼ਾਰ ਦੇ ਵਿੱਚ ਛਾਪੇਮਾਰੀ ਕੀਤੀ ਗਈ। ਮੇਰੇ ਸਹਿਯੋਗੀ ਜਿਹੜੇ ਨੇ ਸੁਰਿੰਦਰ ਮੌਕੇ ਤੇ ਮੌਜੂਦ, ਉਹਨਾਂ ਵੱਲੋਂ ਮਹਿਲਾ ਅਧਿਕਾਰੀ ਨਾਲ ਗੱਲਬਾਤ ਕਰਦੇ ਆ ਉਹਨਾਂ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਕਿਹੜੀ ਗੱਲੋਂ ਰੇਡ ਕੀਤੀ ਸੀ? ਕਿ ਬਿੱਲ ਦੀ ਵਿੱਚ ਕਟੌਤੀ ਸੀ, ਕੀ ਕਾਰਨ ਸੀ?
ਨਹੀਂ ਸਰ, ਡਾਇਰੈਕਟਰ ਇਨਵੈਸਟੀਗੇਸ਼ਨ ਪੰਜਾਬ ਤੋਂ ਸਰ ਸੀ।
ਹਾਂ ਹਾਂ
ਉਹਨਾਂ ਦੀ ਪਰਮਿਸ਼ਨ ਦੇ ਨਾਲ ਹੀ ਅਸੀਂ ਆਏ ਹਾਂ। ਡਾਇਰੈਕਟਰ ਇਨਵੈਸਟੀਗੇਸ਼ਨ ਪੰਜਾਬ ਸ਼੍ਰੀ ਜਸਕਰਨ ਸਿੰਘ ਬਰਾੜ।
ਕੀ ਕੁਝ ਸਾਹਮਣੇ ਆਇਆ ਹਜੇ ਤੱਕ? ਕਿਉਂਕਿ ਤੁਹਾਡੇ ਵੱਲੋਂ ਡਾਕੂਮੈਂਟ ਵੀ ਜ਼ਬਤ ਕੀਤੇ ਗਏ ਨੇ।
ਸਰ, ਜੋ ਐਜ਼ ਪਰ ਲਾਅ ਆ, ਅਸੀਂ ਉਹੀ ਇੰਸਪੈਕਸ਼ਨ ਕੀਤੀ ਆ।
ਹੂੰ ਹੂੰ
ਉਹਦੇ ਅਕੋਰਡਿੰਗ ਹੀ ਅਸੀਂ ਆਪਣੀ ਇੰਸਪੈਕਸ਼ਨ ਪੂਰੀ ਕੀਤੀ ਆ। ਤੇ ਸਰ, ਇੰਸਪੈਕਸ਼ਨ ਪੂਰੀ ਹੋ ਗਈ ਆ। ਫਰਮ ਨੇ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕੀਤਾ ਆ।
ਠੀਕ ਹੈ।
ਇਸ ਲਈ ਸਰ, ਹੋ ਗਈ ਇੰਸਪੈਕਸ਼ਨ ਤੇ ਹੁਣ ਅਸੀਂ ਜਾ ਰਹੇ As per law.
Thank you, ਧੰਨਵਾਦ। ਠੀਕ ਹੈ, thank you.
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿਅਸਤ ਜਿਹੜੇ ਨੇ ਭੈਰੋ ਬਾਜ਼ਾਰ ਦੇ ਵਿੱਚ GST ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਜਲੰਧਰ ਦੇ ਭੈਰੋ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਛਾਪੇਮਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜ਼ਰੂਰੀ ਦਸਤਾਵੇਜ਼ ਜਿਹੜੇ ਨੇ ਉਹ GST ਵਿਭਾਗ ਵੱਲੋਂ ਲੈ ਕੇ ਗਏ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਜਿੱਥੇ ਇਹ ਛਾਪੇਮਾਰੀ ਕੀਤੀ ਗਈ ਹੈ। ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਛਾਪੇਮਾਰੀ ਕੀਤੀ ਜਾ ਰਹੀ ਸੀ, ਕਈ ਘੰਟੇ ਜਿਹੜੀ ਹੈ ਛਾਪੇਮਾਰੀ ਚੱਲੀ, ਉਸ ਦੌਰਾਨ ਨਾ ਗਾਹਕ ਨੂੰ ਅੰਦਰ ਆਉਣ ਦਿੱਤਾ ਗਿਆ ਤੇ ਨਾ ਹੀ ਕਿਸੇ ਅਧਿਕਾਰੀ ਨੂੰ ਬਾਹਰ ਜਾਣ ਦਿੱਤਾ ਗਿਆ। ਤਸਵੀਰਾਂ ਜਿਹੜੀਆਂ ਨੇ ਇਹ ਦੇਖ ਪਾ ਰਹੇ ਹੋ। GST ਵਿਭਾਗ ਦੀ ਕਾਰਵਾਈ ਦੌਰਾਨ ਕਿਸੇ ਵੀ ਕਰਮਚਾਰੀ ਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜਦਕਿ ਕਿਸੇ ਵੀ ਗਾਹਕ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ।
GST ਵਿਭਾਗ ਵੱਲੋਂ ਜਦੋਂ ਗੱਲ ਕੀਤੀ ਗਈ, GST ਵਿਭਾਗ ਦੇ ਮਹਿਲਾ ਕਰਮਚਾਰੀ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਜਿਹੜੇ ਅਧਿਕਾਰੀ ਜਸਕਰਨ ਸਿੰਘ ਬਰਾੜ ਦੇ ਹੁਕਮਾਂ ਦੇ ਤਹਿਤ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਹੈ। ਦਸਤਾਵੇਜ਼ਾਂ ਦੀ ਤਲਾਸ਼ੀ ਲਈ ਗਈ ਹੈ। ਅਧਿਕਾਰੀਆਂ ਵੱਲੋਂ ਜਿਹੜੇ ਨੇ ਜਾਂਚ ਸੰਬੰਧੀ ਦਸਤਾਵੇਜ਼ਾਂ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ GST ਵਿਭਾਗ ਨੂੰ ਦੁਕਾਨ ਤੇ ਗਾਹਕ ਨੂੰ ਬਿਨਾਂ ਬਿੱਲ ਦੇ ਸਮਾਨ ਵੇਚਣ ਦੀ ਜਿਹੜੀ ਹੈ ਜਾਣਕਾਰੀ ਮਿਲੀ ਸੀ, ਜਿਸ ਦੇ ਆਧਾਰ ਤੇ ਹੁਣ GST ਵਿਭਾਗ ਨੇ ਇਹ ਛਾਪੇਮਾਰੀ ਕੀਤੀ ਹੈ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ, ਇਸ ਦੌਰਾਨ ਕਈ ਘੰਟੇ ਜਿਹੜੀ ਹੈ ਛਾਪੇਮਾਰੀ ਹੋਈ ਹੈ। ਮਹਿਲਾ ਅਧਿਕਾਰੀ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਇਸ ਦੌਰਾਨ ਤਸਵੀਰਾਂ ਵਿੱਚ ਵੀ ਤੁਸੀਂ ਵੇਖ ਪਾ ਰਹੇ ਹੋ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਛਾਪੇਮਾਰੀ ਕੀਤੀ ਜਾ ਰਹੀ ਸੀ, ਉਸ ਵੇਲੇ ਨਾ ਹੀ ਗਾਹਕ ਨੂੰ ਅੰਦਰ ਆਉਣ ਦਿੱਤਾ ਜਾ ਰਿਹਾ ਸੀ ਤੇ ਨਾ ਹੀ ਕਿਸੇ ਜਿਹੜੇ ਅਧਿਕਾਰੀ ਨੂੰ ਉਸ ਬਾਹਰ ਜਾਣ ਦਿੱਤਾ ਸੀ ਜਾ ਰਿਹਾ ਸੀ। ਜਿਸ ਵਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਜਲੰਧਰ ਦੇ ਇਹ ਭੈਰੋ ਬਾਜ਼ਾਰ ਦੇ ਵਿੱਚ ਛਾਪੇਮਾਰੀ ਕੀਤੀ ਗਈ। ਮੇਰੇ ਸਹਿਯੋਗੀ ਜਿਹੜੇ ਨੇ ਸੁਰਿੰਦਰ ਮੌਕੇ ਤੇ ਮੌਜੂਦ, ਉਹਨਾਂ ਵੱਲੋਂ ਮਹਿਲਾ ਅਧਿਕਾਰੀ ਨਾਲ ਗੱਲਬਾਤ ਕਰਦੇ ਆ ਉਹਨਾਂ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਕੀ ਵੱਲੋਂ ਰੇਡ ਕੀਤੀ ਸੀ? ਕਿ ਬਿੱਲ ਦੀ ਵਿੱਚ ਕਟੌਤੀ ਸੀ, ਕੀ ਕਾਰਨ ਸੀ?
ਨਹੀਂ ਸਰ, ਡਾਇਰੈਕਟਰ ਇਨਵੈਸਟੀਗੇਸ਼ਨ ਪੰਜਾਬ ਤੋਂ ਸਰ ਸੀ।
ਹਾਂ ਹਾਂ
ਉਹਨਾਂ ਦੀ ਪਰਮਿਸ਼ਨ ਦੇ ਨਾਲ ਹੀ ਅਸੀਂ ਆਏ ਹਾਂ। Director investigation Punjab Shri Jaskaran Singh Brar.
ਕੀ ਕੁਝ ਸਾਹਮਣੇ ਆਇਆ ਹਜੇ ਤੱਕ? ਕਿਉਂਕਿ ਤੁਹਾਡੇ ਵੱਲੋਂ ਡਾਕੂਮੈਂਟ ਵੀ ਜ਼ਬਤ ਕੀਤੇ ਗਏ ਨੇ।
ਸਰ, ਜੋ ਐਜ਼ ਪਰ ਲਾਅ ਆ, ਅਸੀਂ ਉਹੀ ਇੰਸਪੈਕਸ਼ਨ ਕੀਤੀ ਆ।
ਹੂੰ ਹੂੰ
ਉਹਦੇ ਅਕੋਰਡਿੰਗ ਹੀ ਅਸੀਂ ਆਪਣੀ ਇੰਸਪੈਕਸ਼ਨ ਪੂਰੀ ਕੀਤੀ ਆ ਤੇ ਸਰ, ਇੰਸਪੈਕਸ਼ਨ ਪੂਰੀ ਹੋ ਗਈ ਆ। ਫਰਮ ਨੇ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕੀਤਾ ਆ।
ਠੀਕ ਹੈ।
ਇਸ ਲਈ ਸਰ, ਹੋ ਗਈ ਇੰਸਪੈਕਸ਼ਨ ਤੇ ਹੁਣ ਅਸੀਂ ਜਾ ਰਹੇ As per law.
Thank you, ਧੰਨਵਾਦ। ਠੀਕ ਹੈ, thank you.
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿਅਸਤ ਜਿਹੜੇ ਨੇ ਭੈਰੋ ਬਾਜ਼ਾਰ ਦੇ ਵਿੱਚ GST ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਜਲੰਧਰ ਦੇ ਭੈਰੋ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਛਾਪੇਮਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜ਼ਰੂਰੀ ਦਸਤਾਵੇਜ਼ ਜਿਹੜੇ ਨੇ ਉਹ GST ਵਿਭਾਗ ਵੱਲੋਂ ਲੈ ਕੇ ਗਏ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਜਿੱਥੇ ਇਹ ਛਾਪੇਮਾਰੀ ਕੀਤੀ ਗਈ ਹੈ। ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਛਾਪੇਮਾਰੀ ਕੀਤੀ ਜਾ ਰਹੀ ਸੀ, ਕਈ ਘੰਟੇ ਜਿਹੜੀ ਹੈ ਛਾਪੇਮਾਰੀ ਚੱਲੀ, ਉਸ ਦੌਰਾਨ ਨਾ ਗਾਹਕ ਨੂੰ ਅੰਦਰ ਆਉਣ ਦਿੱਤਾ ਗਿਆ ਤੇ ਨਾ ਹੀ ਕਿਸੇ ਅਧਿਕਾਰੀ ਨੂੰ ਬਾਹਰ ਜਾਣ ਦਿੱਤਾ ਗਿਆ। ਤਸਵੀਰਾਂ ਜਿਹੜੀਆਂ ਨੇ ਇਹ ਦੇਖ ਪਾ ਰਹੇ ਹੋ। GST ਵਿਭਾਗ ਦੀ ਕਾਰਵਾਈ ਦੌਰਾਨ ਕਿਸੇ ਵੀ ਕਰਮਚਾਰੀ ਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜਦਕਿ ਕਿਸੇ ਵੀ ਗਾਹਕ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। GST ਵਿਭਾਗ ਵੱਲੋਂ ਜਦੋਂ ਗੱਲ ਕੀਤੀ ਗਈ, GST ਵਿਭਾਗ ਦੇ ਮਹਿਲਾ ਕਰਮਚਾਰੀ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਜਿਹੜੇ ਅਧਿਕਾਰੀ ਜਸਕਰਨ ਸਿੰਘ ਬਰਾੜ ਦੇ ਹੁਕਮਾਂ ਦੇ ਤਹਿਤ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਹੈ। ਦਸਤਾਵੇਜ਼ਾਂ ਦੀ ਤਲਾਸ਼ੀ ਲਈ ਗਈ ਹੈ। ਅਧਿਕਾਰੀਆਂ ਵੱਲੋਂ ਜਿਹੜੇ ਨੇ ਜਾਂਚ ਸੰਬੰਧੀ ਦਸਤਾਵੇਜ਼ਾਂ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ GST ਵਿਭਾਗ ਨੂੰ ਦੁਕਾਨ ਤੇ ਗਾਹਕ ਨੂੰ ਬਿਨਾਂ ਬਿੱਲ ਦੇ ਸਮਾਨ ਵੇਚਣ ਦੀ ਜਿਹੜੀ ਹੈ ਜਾਣਕਾਰੀ ਮਿਲੀ ਸੀ, ਜਿਸ ਦੇ ਆਧਾਰ ਤੇ ਹੁਣ GST ਵਿਭਾਗ ਨੇ ਇਹ ਛਾਪੇਮਾਰੀ ਕੀਤੀ ਹੈ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ, ਇਸ ਦੌਰਾਨ ਕਈ ਘੰਟੇ ਜਿਹੜੀ ਹੈ ਛਾਪੇਮਾਰੀ ਹੋਈ ਹੈ। ਮਹਿਲਾ ਅਧਿਕਾਰੀ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਇਸ ਦੌਰਾਨ ਤਸਵੀਰਾਂ ਵਿੱਚ ਵੀ ਤੁਸੀਂ ਵੇਖ ਪਾ ਰਹੇ ਹੋ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਛਾਪੇਮਾਰੀ ਕੀਤੀ ਜਾ ਰਹੀ ਸੀ, ਉਸ ਵੇਲੇ ਨਾ ਹੀ ਗਾਹਕ ਨੂੰ ਅੰਦਰ ਆਉਣ ਦਿੱਤਾ ਜਾ ਰਿਹਾ ਸੀ ਤੇ ਨਾ ਹੀ ਕਿਸੇ ਜਿਹੜੇ ਅਧਿਕਾਰੀ ਨੂੰ ਉਸ ਬਾਹਰ ਜਾਣ ਦਿੱਤਾ ਸੀ ਜਾ ਰਿਹਾ ਸੀ। ਜਿਸ ਵਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਜਲੰਧਰ ਦੇ ਇਹ ਭੈਰੋ ਬਾਜ਼ਾਰ ਦੇ ਵਿੱਚ ਛਾਪੇਮਾਰੀ ਕੀਤੀ ਗਈ। ਮੇਰੇ ਸਹਿਯੋਗੀ ਜਿਹੜੇ ਨੇ ਸੁਰਿੰਦਰ ਮੌਕੇ ਤੇ ਮੌਜੂਦ ਸੀ। ਉਹਨਾਂ ਵੱਲੋਂ ਮਹਿਲਾ ਅਧਿਕਾਰੀ ਨਾਲ ਗੱਲਬਾਤ ਕਰਦੇ ਆ, ਉਹਨਾਂ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਕਿਹੜੀ ਵੱਲੋਂ ਰੇਡ ਕੀਤੀ ਸੀ? ਕਿ ਬਿੱਲ ਦੀ ਵਿੱਚ ਕਟੌਤੀ ਸੀ, ਕੀ ਕਾਰਨ ਸੀ?
ਨਹੀਂ ਸਰ, ਡਾਇਰੈਕਟਰ ਇਨਵੈਸਟੀਗੇਸ਼ਨ ਪੰਜਾਬ ਤੋਂ ਸਰ ਸੀ।
ਹਾਂ ਹਾਂ
ਉਹਨਾਂ ਦੀ ਪਰਮਿਸ਼ਨ ਦੇ ਨਾਲ ਹੀ ਅਸੀਂ ਆਏ ਹਾਂ। Director investigation Punjab Shri Jaskaran Singh Brar.
ਕੀ ਕੁਝ ਸਾਹਮਣੇ ਆਇਆ ਹਜੇ ਤੱਕ? ਕਿਉਂਕਿ ਤੁਹਾਡੇ ਵੱਲੋਂ ਡਾਕੂਮੈਂਟ ਵੀ ਜ਼ਬਤ ਕੀਤੇ ਗਏ ਨੇ।
ਸਰ, ਜੋ ਐਜ਼ ਪਰ ਲਾਅ ਆ, ਅਸੀਂ ਉਹੀ ਇੰਸਪੈਕਸ਼ਨ ਕੀਤੀ ਆ।
ਹੂੰ ਹੂੰ
ਉਹਦੇ ਅਕੋਰਡਿੰਗ ਹੀ ਅਸੀਂ ਆਪਣੀ ਇੰਸਪੈਕਸ਼ਨ ਪੂਰੀ ਕੀਤੀ ਆ ਤੇ ਸਰ, ਇੰਸਪੈਕਸ਼ਨ ਪੂਰੀ ਹੋ ਗਈ ਆ। ਫਰਮ ਨੇ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕੀਤਾ ਆ।
ਠੀਕ ਹੈ।
ਇਸ ਲਈ ਸਰ, ਹੋ ਗਈ ਇੰਸਪੈਕਸ਼ਨ ਤੇ ਹੁਣ ਅਸੀਂ ਜਾ ਰਹੇ As per law.
Thank you, ਧੰਨਵਾਦ। ਠੀਕ ਹੈ, thank you. ਕੀ ਕਿਹੜੀ ਵੱਲੋਂ ਰੇਡ ਕੀਤੀ ਸੀ? ਕਿ ਬਿੱਲ ਦੀ ਵਿੱਚ ਕਟੌਤੀ ਸੀ, ਕੀ ਕਾਰਨ ਸੀ?
ਨਹੀਂ ਸਰ, ਡਾਇਰੈਕਟਰ ਇਨਵੈਸਟੀਗੇਸ਼ਨ ਪੰਜਾਬ ਤੋਂ ਸਰ ਸੀ।
ਹਾਂ ਹਾਂ
ਉਹਨਾਂ ਦੀ ਪਰਮਿਸ਼ਨ ਦੇ ਨਾਲ ਹੀ ਅਸੀਂ ਆਏ ਹਾਂ। Director investigation Punjab Shri Jaskaran Singh Brar.
ਕੀ ਕੁਝ ਸਾਹਮਣੇ ਆਇਆ ਹਜੇ ਤੱਕ? ਕਿਉਂਕਿ ਤੁਹਾਡੇ ਵੱਲੋਂ ਡਾਕੂਮੈਂਟ ਵੀ ਜ਼ਬਤ ਕੀਤੇ ਗਏ ਨੇ।
ਸਰ, ਜੋ ਐਜ਼ ਪਰ ਲਾਅ ਆ, ਅਸੀਂ ਉਹੀ ਇੰਸਪੈਕਸ਼ਨ ਕੀਤੀ ਆ।
ਹੂੰ ਹੂੰ
ਉਹਦੇ ਅਕੋਰਡਿੰਗ ਹੀ ਅਸੀਂ ਆਪਣੀ ਇੰਸਪੈਕਸ਼ਨ ਪੂਰੀ ਕੀਤੀ ਆ ਤੇ ਸਰ, ਇੰਸਪੈਕਸ਼ਨ ਪੂਰੀ ਹੋ ਗਈ ਆ। ਫਰਮ ਨੇ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕੀਤਾ ਆ।
ਠੀਕ ਹੈ।
ਇਸ ਲਈ ਸਰ, ਹੋ ਗਈ ਇੰਸਪੈਕਸ਼ਨ ਤੇ ਹੁਣ ਅਸੀਂ ਜਾ ਰਹੇ As per law.
Thank you, ਧੰਨਵਾਦ। ਠੀਕ ਹੈ, thank you.